ਕਦੇ ਇਸ ਤਰ੍ਹਾਂ ਮਹਿਸੂਸ ਹੋਇਆ ਹੈ ਕਿ ਦਿਨ ਭਰ ਦੀ ਭੱਜ-ਦੌੜ ਤੋਂ ਬਾਅਦ ਸਰੀਰ ਤਾਂ ਬਿਲਕੁਲ ਥੱਕਿਆ ਪਿਆ ਹੈ, ਪਰ ਜਿਵੇਂ ਹੀ ਸਿਰਹਾਣੇ ਤੇ ਸਿਰ ਰੱਖਦੇ ਹੋ, ਦਿਮਾਗ ਉਹ ਇੱਕਦਮ ਚੌਥੇ ਗੇਅਰ ਵਿੱਚ ਪੈ ਜਾਂਦਾ ਹੈ?
ਹੂੰ। ਹਾਂ, ਬਿਲਕੁਲ, ਵਿਚਾਰਾਂ ਦੀ ਇੱਕ ਰੇਲਗੱਡੀ ਚੱਲ ਪੈਂਦੀ ਹੈ।
ਉਹੀ ਜੋ ਰੁਕਣ ਦਾ ਨਾਮ ਹੀ ਨਹੀਂ ਲੈਂਦੀ। ਅਗਲੇ ਦਿਨ ਦੀਆਂ ਮੀਟਿੰਗਾਂ, ਘਰ ਦੇ ਕੰਮ, ਪਤਾ ਨਹੀਂ ਕੀ ਕੀ ਦਿਮਾਗ ਵਿੱਚ ਘੁੰਮਣ ਲੱਗ ਪੈਂਦਾ ਹੈ।
ਦੇਖੋ, ਇਹ ਸਾਡੇ ਸਮੇਂ ਦੀ ਸਭ ਤੋਂ ਵੱਡੀ, ਮਤਲਬ ਅਜੀਬ ਗੱਲ ਹੈ। ਸਰੀਰ ਤਾਂ ਆਰਾਮ ਮੰਗ ਰਿਹਾ ਹੁੰਦਾ ਹੈ, ਪਰ ਸਾਡਾ ਦਿਮਾਗ, ਜਿਸ ਨੂੰ ਮੌਂਕੀ ਮਾਈਂਡ ਕਹਿੰਦੇ ਨੇ।
ਹਾਂ। ਮੌਂਕੀ ਮਾਈਂਡ, ਮਤਲਬ ਬਾਂਦਰ ਵਰਗਾ ਮਨ।
ਹਾਂ, ਇੱਕ ਬੇਚੈਨ ਬਾਂਦਰ ਵਰਗਾ। ਉਹ ਇੱਕ ਵਿਚਾਰ ਤੋਂ ਦੂਜੇ ਤੇ, ਇੱਕ ਫਿਕਰ ਤੋਂ ਦੂਜੇ ਤੇ ਛਾਲਾਂ ਮਾਰਦਾ ਰਹਿੰਦਾ ਹੈ।
ਬਿਲਕੁਲ ਸਹੀ ਕਿਹਾ। ਤੇ ਇਸੇ ਸਮੱਸਿਆ ਦੇ ਹੱਲ ਲਈ ਅੱਜਕੱਲ੍ਹ ਇੱਕ ਚੀਜ਼ ਬਹੁਤ ਤੇਜ਼ੀ ਨਾਲ ਉੱਭਰ ਰਹੀ ਹੈ, ਬਾਲਗਾਂ ਲਈ ਸੌਣ ਵਾਲੀਆਂ ਕਹਾਣੀਆਂ, ਸਲੀਪ ਸਟੋਰੀਜ਼।
ਹਾਂਜੀ, ਬਹੁਤ ਮਸ਼ਹੂਰ ਹੋ ਰਹੀਆਂ ਨੇ।
ਪਰ ਅੱਜ ਦੀ ਸਾਡੀ ਇਹ ਗਹਿਰੀ ਪੜਚੋਲ ਇਸ ਬਾਰੇ ਨਹੀਂ ਕਿ ਇਹ ਕੀ ਹਨ, ਸਗੋਂ ਇਸ ਬਾਰੇ ਹੈ ਕਿ ਇਹ ਪਰਦੇ ਪਿੱਛੇ ਕੰਮ ਕਿਵੇਂ ਕਰਦੀਆਂ ਹਨ, ਉਹ ਕਿਹੜੇ, ਕੀ ਕਹਿੰਦੇ ਨੇ, ਨਿਊਰੋਲੋਜੀਕਲ ਟ੍ਰਿਕਸ ਵਰਤਦੀਆਂ ਨੇ, ਜਿਸ ਨਾਲ ਸਾਡੇ ਦਿਮਾਗ ਦੇ ਸੌਣ ਵਿਰੁੱਧ ਸਾਰੇ ਬਚਾਅ ਟੁੱਟ ਜਾਂਦੇ ਨੇ।
ਹੂੰ ਹੂੰ ਅੱਛਾ। ਹੂੰ।
ਚਲੋ, ਇਸ ਨੂੰ ਖੋਲ੍ਹ ਕੇ ਦੇਖਦੇ ਹਾਂ।
ਤੇ ਇੱਥੇ ਸਭ ਤੋਂ ਪਹਿਲਾਂ ਇਹ ਗੱਲ ਸਾਫ਼ ਕਰਨੀ ਬਹੁਤ ਜ਼ਰੂਰੀ ਹੈ ਕਿ ਇਹ ਬੱਚਿਆਂ ਵਾਲੀਆਂ ਕਹਾਣੀਆਂ ਮਤਲਬ ਬਿਲਕੁਲ ਨਹੀਂ ਹਨ।
ਹਾਂ।
ਇਹਨਾਂ ਵਿੱਚ ਕੋਈ ਰਾਜਾ ਰਾਣੀ ਜਾਂ ਪਰੀਆਂ ਨਹੀਂ ਹੁੰਦੀਆਂ।
ਤਾਂ ਫਿਰ ਮਕਸਦ ਕੀ ਹੈ? ਮਨੋਰੰਜਨ ਨਹੀਂ?
ਨਹੀਂ, ਇਹਨਾਂ ਦਾ ਮਕਸਦ ਮਨੋਰੰਜਨ ਕਰਨਾ, ਉਤਸ਼ਾਹ ਪੈਦਾ ਕਰਨਾ ਜਾਂ ਕੋਈ ਸਿੱਖਿਆ ਦੇਣਾ ਬਿਲਕੁਲ ਨਹੀਂ ਹੈ।
ਅੱਛਾ।
ਇਹਨਾਂ ਦਾ ਸਿਰਫ ਇੱਕ ਬਹੁਤ ਹੀ ਸਪਸ਼ਟ ਮਕਸਦ ਹੈ, ਸਾਡੇ ਉਸ ਛਾਲਾਂ ਮਾਰਦੇ ਮੌਂਕੀ ਮਾਈਂਡ ਨੂੰ ਇੱਕ ਸ਼ਾਂਤ ਰਸਤੇ ਤੇ ਤੋਰਨਾ ਅਤੇ ਉਸ ਨੂੰ ਹੌਲੀ-ਹੌਲੀ ਸਵਿਚ ਆਫ ਮੋਡ ਵਿੱਚ ਲੈ ਕੇ ਜਾਣਾ।
ਹੂੰ ਠੀਕ ਹੈ, ਤਾਂ ਮਕਸਦ ਸਾਫ਼ ਹੈ, ਪਰ ਮੇਰੇ ਦਿਮਾਗ ਵਿੱਚ ਇੱਕ ਸਵਾਲ ਆਉਂਦਾ ਹੈ।
ਹਾਂਜੀ, ਪੁੱਛੋ।
ਦਿਮਾਗ ਦਾ ਧਿਆਨ ਭਟਕਾਉਣ ਲਈ ਤਾਂ ਸੰਗੀਤ ਵੀ ਹੈ ਜਾਂ ਹੋਰ ਪੋਡਕਾਸਟ ਵੀ ਹਨ, ਫਿਰ ਇਹਨਾਂ ਕਹਾਣੀਆਂ ਵਿੱਚ ਅਜਿਹਾ ਕੀ ਖਾਸ ਹੈ?
ਇਹ ਬਹੁਤ ਵਧੀਆ ਸਵਾਲ ਹੈ। ਦੇਖੋ, ਇੱਕ ਆਮ ਪੋਡਕਾਸਟ ਜਾਂ ਸੰਗੀਤ ਤੁਹਾਡੇ ਦਿਮਾਗ ਨੂੰ ਉਤੇਜਿਤ ਕਰ ਸਕਦਾ ਹੈ।
ਮਤਲਬ ਹੋਰ ਸਰਗਰਮ ਕਰ ਦਿੰਦਾ ਹੈ।
ਹਾਂਜੀ, ਉਸ ਵਿੱਚ ਉਤਾਰ ਚੜ੍ਹਾਅ ਹੁੰਦੇ ਹਨ, ਨਵੀਂ ਜਾਣਕਾਰੀ ਹੁੰਦੀ ਹੈ, ਭਾਵਨਾਵਾਂ ਹੁੰਦੀਆਂ ਹਨ, ਪਰ ਸਲੀਪ ਸਟੋਰੀਜ਼ ਦਾ ਡਿਜ਼ਾਈਨ ਇਸ ਤੋਂ ਬਿਲਕੁਲ ਉਲਟ ਹੈ।
ਹਾਂ। ਅੱਛਾ।
ਇਹ ਧਿਆਨ ਭਟਕਾਉਂਦੀਆਂ ਨਹੀਂ, ਸਗੋਂ ਧਿਆਨ ਨੂੰ ਇੱਕ ਬਹੁਤ ਹੀ ਅ, ਤੰਗ ਤੇ ਸ਼ਾਂਤ ਰਸਤੇ ਤੇ ਕੇਂਦਰਿਤ ਕਰਦੀਆਂ ਹਨ।
ਇਹ ਸੁਣਨ ਵਿੱਚ ਤਾਂ ਚੰਗਾ ਲੱਗਦਾ ਹੈ, ਪਰ ਕੀ ਸਿਰਫ ਇੱਕ ਸ਼ਾਂਤ ਕਹਾਣੀ ਵਿੱਚ ਇੰਨੀ ਤਾਕਤ ਹੋ ਸਕਦੀ ਹੈ, ਮਤਲਬ ਸਰੀਰ ਤੇ ਅਸਰ ਕਰਨ ਦੀ?
ਹਾਂ, ਇਸ ਪਿੱਛੇ ਪੂਰਾ ਵਿਗਿਆਨ ਹੈ। ਇਹ ਅਸਲ ਵਿੱਚ ਸਰੀਰਕ ਪੱਧਰ ਤੇ ਕੰਮ ਕਰਦਾ ਹੈ।
ਉਹ ਕਿਵੇਂ?
ਇੱਥੇ ਦੋ ਮੁੱਖ ਚੀਜ਼ਾਂ ਕੰਮ ਕਰਦੀਆਂ ਨੇ।
ਹਾਂ।
ਪਹਿਲਾ ਹੈ A S M R ਪ੍ਰਭਾਵ।
A S M R, ਇਹ ਉਹੀ ਚੀਜ਼ ਹੈ ਜੋ ਆਨਲਾਈਨ ਵੀਡੀਓਜ਼ ਵਿੱਚ ਹੁੰਦੀ ਹੈ, ਜਿੱਥੇ ਕੋਈ ਬਹੁਤ ਹੌਲੀ-ਹੌਲੀ ਬੋਲ ਰਿਹਾ ਹੁੰਦਾ ਹੈ?
ਹਾਂਜੀ, ਬਿਲਕੁਲ ਉਹੀ। ਇੱਕ ਤਰ੍ਹਾਂ ਦੀ ਝਰਨਾਹਟ ਜਿਹੀ ਮਹਿਸੂਸ ਹੁੰਦੀ ਹੈ ਸਿਰ ਵਿੱਚ।
ਤਾਂ ਇਹ ਸਿਰਫ ਆਵਾਜ਼ ਦੀ ਲੈਅ ਹੈ ਜਾਂ ਕਹਾਣੀ ਦੇ ਸ਼ਬਦਾਂ ਦਾ ਵੀ ਕੋਈ ਰੋਲ ਹੈ? ਤੁਸੀਂ ਬਿਲਕੁਲ ਸਹੀ ਫੜਿਆ। ਇਸ ਦੇ ਪਿੱਛੇ ਦਾ ਸਿਧਾਂਤ ਸਭ ਤੇ ਲਾਗੂ ਹੁੰਦਾ ਹੈ।
ਹੂੰ
ਇਹਨਾਂ ਕਹਾਣੀਆਂ ਵਿੱਚ ਜਿਹੜੀ ਆਵਾਜ਼ ਵਰਤੀ ਜਾਂਦੀ ਹੈ, ਉਹ ਬਹੁਤ ਨਰਮ, ਹੌਲੀ ਤੇ ਇੱਕੋ ਲੈਅ ਵਿੱਚ ਹੁੰਦੀ ਹੈ।
ਅੱਛਾ।
ਇਹ ਆਵਾਜ਼ ਸਾਡੇ ਸਰੀਰ ਵਿੱਚ ਆਕਸੀਟੋਸਿਨ ਤੇ ਸੈਰੋਟੋਨਿਨ ਵਰਗੇ ਹੈਪੀ ਹਾਰਮੋਨਸ ਪੈਦਾ ਕਰਦੀ ਹੈ।
Happy hormones.
ਹਾਂ, ਜਦੋਂ ਇਹ ਹਾਰਮੋਨ ਵੱਧਦੇ ਹਨ ਤਾਂ ਤਣਾਅ ਵਾਲਾ ਹਾਰਮੋਨ ਕਾਰਟੀਸੋਲ ਆਪਣੇ ਆਪ ਘਟ ਜਾਂਦਾ ਹੈ।
ਕਮਾਲ ਹੈ! ਮਤਲਬ ਆਵਾਜ਼ ਦਾ ਇੱਕ ਖਾਸ ਤਰੀਕਾ ਸਾਡੇ ਸਰੀਰ ਦੀ ਪੂਰੀ ਕੈਮਿਸਟਰੀ ਬਦਲ ਸਕਦਾ ਹੈ।
ਬਿਲਕੁਲ।
ਤੇ ਦੂਜੀ ਚੀਜ਼ ਕੀ ਸੀ?
ਦੂਜੀ ਅਤੇ ਸ਼ਾਇਦ ਸਭ ਤੋਂ ਮਹੱਤਵਪੂਰਨ ਚੀਜ਼, ਸਾਡੇ ਦਿਮਾਗ ਦੀਆਂ ਤਰੰਗਾਂ ਤੇ ਅਸਰ।
ਹੂੰ ਦਿਮਾਗ ਦੀਆਂ ਤਰੰਗਾਂ?
ਹਾਂਜੀ, ਜਦੋਂ ਅਸੀਂ ਜਾਗ ਰਹੇ ਹੁੰਦੇ ਹਾਂ, ਖਾਸ ਕਰਕੇ ਤਣਾਅ ਵਿੱਚ, ਤਾਂ ਸਾਡਾ ਦਿਮਾਗ ਬੀਟਾ ਵੇਵਸ ਪੈਦਾ ਕਰਦਾ ਹੈ, ਜੋ ਬਹੁਤ ਤੇਜ਼ ਹੁੰਦੀਆਂ ਹਨ।
ਹੂੰ ਠੀਕ।
ਸਲੀਪ ਸਟੋਰੀ ਦਾ ਮਕਸਦ ਦਿਮਾਗ ਨੂੰ ਹੌਲੀ-ਹੌਲੀ ਐਲਫਾ ਵੇਵਸ ਦੀ ਸਥਿਤੀ ਵਿੱਚ ਲਿਆਉਣਾ ਹੈ, ਜੋ ਆਰਾਮ ਦੀ ਸਥਿਤੀ ਹੈ।
ਹੂੰ ਤੇ ਇਹ ਐਲਫਾ ਸਥਿਤੀ ਹੀ
ਨੀਂਦ ਦਾ ਗੇਟਵੇ ਹੈ। ਇਹ ਇੱਕ ਤਰ੍ਹਾਂ ਦੀ ਗਾਈਡਡ ਮੈਡੀਟੇਸ਼ਨ ਵਾਂਗ ਕੰਮ ਕਰਦੀ ਹੈ।
ਅ, ਤਾਂ ਇਹ ਸਿਰਫ ਮਨ ਨੂੰ ਸ਼ਾਂਤ ਕਰਨਾ ਨਹੀਂ, ਇਹ ਅਸਲ ਵਿੱਚ ਸਾਡੇ ਦਿਮਾਗ ਦੀ ਬਿਜਲੀ ਗਤੀਵਿਧੀ ਨੂੰ ਬਦਲ ਰਿਹਾ ਹੈ। ਇੱਕ ਤਰ੍ਹਾਂ ਨਾਲ ਦਿਮਾਗ ਨੂੰ ਹੈਕ ਕਰਨ ਵਰਗਾ ਹੋਇਆ।
ਹਾਂ, ਤੁਸੀਂ ਕਹਿ ਸਕਦੇ ਹੋ।
ਪਰ ਸਿਰਫ ਸਹੀ ਆਵਾਜ਼ ਤੇ ਵਿਗਿਆਨ ਹੀ ਕਾਫੀ ਨਹੀਂ ਹੋ ਸਕਦਾ। ਅਸਲ ਕਹਾਣੀ ਦੇ ਅੰਦਰ ਵੀ ਤਾਂ ਕੁਝ ਖਾਸ ਹੋਣਾ ਚਾਹੀਦਾ ਹੈ।
ਬਿਲਕੁਲ, ਇੱਥੇ ਹੀ ਕਲਾ ਅਤੇ ਵਿਗਿਆਨ ਦਾ ਅਸਲ ਮੇਲ ਹੁੰਦਾ ਹੈ।
ਉਹ ਕਿਵੇਂ?
ਦੇਖੋ, ਇੱਕ ਚੰਗੀ ਸਲੀਪ ਸਟੋਰੀ ਦੀ ਪਹਿਲੀ ਖਾਸੀਅਤ ਹੈ ਵਿਸਤ੍ਰਿਤ ਪਰ ਸਾਧਾਰਨ ਵਰਣਨ।
ਹਾਂ, ਮੈਂ ਇਹ ਦੇਖਿਆ। ਇੱਕ ਵਾਰ ਕੋਸ਼ਿਸ਼ ਕੀਤੀ ਸੀ, ਕਹਾਣੀ ਇੱਕ ਪੁਰਾਣੀ ਰੇਲ ਗੱਡੀ ਦੇ ਸਫ਼ਰ ਬਾਰੇ ਸੀ।
ਅੱਛਾ।
ਸੱਚ ਦੱਸਾਂ, ਪਹਿਲੇ ਪੰਜ ਮਿੰਟ ਮੈਨੂੰ ਲੱਗਿਆ ਕਿ ਇਹ ਕੀ ਬਕਵਾਸ ਹੈ, ਕੌਣ ਦੱਸਦਾ ਹੈ ਕਿ ਖਿੜਕੀ ਤੇ ਲੱਗੇ ਪਿੱਤਲ ਦੇ ਹੈਂਡਲ ਤੇ ਚੰਦ ਦੀ ਰੋਸ਼ਨੀ ਪੈ ਰਹੀ ਹੈ।
ਹਾਂ।
ਪਰ ਫਿਰ ਪਤਾ ਹੀ ਨਹੀਂ ਲੱਗਿਆ ਕਦੋਂ ਮੇਰਾ ਧਿਆਨ ਆਪਣੇ ਕੰਮ ਦੀ ਟੈਨਸ਼ਨ ਤੋਂ ਹਟ ਕੇ ਉਸ ਡੱਬੇ ਦੀ ਖਿੜਕੀ ਤੇ ਚਲਾ ਗਿਆ।
ਤੁਸੀਂ ਬਿਲਕੁਲ ਸਹੀ ਅਨੁਭਵ ਕੀਤਾ। ਇਹਨਾਂ ਦਾ ਮਕਸਦ ਹੀ ਇਹੀ ਹੈ।
ਮਤਲਬ ਛੋਟੀਆਂ-ਛੋਟੀਆਂ ਚੀਜ਼ਾਂ ਤੇ ਧਿਆਨ ਕੇਂਦਰਿਤ ਕਰਨਾ।
ਹਾਂਜੀ, ਦਿਮਾਗ ਨੂੰ ਵੱਡੇ ਗੁੰਝਲਦਾਰ ਵਿਚਾਰਾਂ ਦੀ ਬਜਾਏ ਛੋਟੇ ਸੰਵੇਦੀ ਵੇਰਵਿਆਂ ਵਿੱਚ ਉਲਝਾਉਣਾ। ਜਿਵੇਂ ਕਿਸੇ ਪੁਰਾਣੀ ਲਾਇਬ੍ਰੇਰੀ ਵਿੱਚ ਲੱਕੜ ਦੀਆਂ ਅਲਮਾਰੀਆਂ ਦੀ ਮਹਿਕ ਆ ਰਹੀ ਹੈ ਤੇ ਤੁਸੀਂ ਕਿਤਾਬਾਂ ਦੇ ਪੰਨਿਆਂ ਦੇ ਹੌਲੀ-ਹੌਲੀ ਪਲਟਣ ਦੀ ਆਵਾਜ਼ ਸੁਣ ਰਹੇ ਹੋ।
ਹੂੰ
ਦਿਮਾਗ ਉਸ ਮਾਹੌਲ ਦੀ ਕਲਪਨਾ ਕਰਨ ਵਿੱਚ ਰੁੱਝ ਜਾਂਦਾ ਹੈ।
ਠੀਕ ਹੈ, ਇਹ ਸਮਝ ਆ ਗਿਆ, ਪਰ ਇਸ ਤੋਂ ਵੀ ਜ਼ਰੂਰੀ ਕੁਝ ਹੋਰ ਹੋਵੇਗਾ, ਕਿਉਂਕਿ ਇੱਕ ਵਧੀਆ ਕਿਤਾਬ ਵਿੱਚ ਵੀ ਵਧੀਆ ਵਰਣਨ ਹੁੰਦਾ ਹੈ, ਪਰ ਉਹ ਤਾਂ ਸਾਨੂੰ ਜਗਾਈ ਰੱਖਦੀ ਹੈ।
ਇਹ ਗੱਲ ਬਿਲਕੁਲ ਸਹੀ ਹੈ ਤੇ ਇਹੀ ਦੂਜਾ ਅਤੇ ਸਭ ਤੋਂ ਮਹੱਤਵਪੂਰਨ ਤੱਥ ਹੈ।
ਕੀ?
ਇਹਨਾਂ ਕਹਾਣੀਆਂ ਵਿੱਚ ਕਦੀ ਵੀ ਕੋਈ ਕਲਿਫ ਹੈਂਗਰ ਜਾਂ ਅਚਾਨਕ ਆਉਣ ਵਾਲਾ ਮੋੜ ਨਹੀਂ ਹੁੰਦਾ।
ਮਤਲਬ ਕੋਈ ਸਸਪੈਂਸ ਨਹੀਂ?
ਕੋਈ ਸਸਪੈਂਸ ਨਹੀਂ, ਕੋਈ ਡਰਾਮਾ ਨਹੀਂ, ਕੋਈ ਸੰਘਰਸ਼ ਨਹੀਂ। ਕਹਾਣੀ ਦਾ ਗ੍ਰਾਫ ਬਿਲਕੁਲ ਸਿੱਧਾ ਹੁੰਦਾ ਹੈ।
ਤਾਂ ਜੇ ਕੋਈ ਅੱਧ ਵਿਚਾਲੇ ਸੌ ਵੀ ਜਾਵੇ?
ਤਾਂ ਦਿਮਾਗ ਵਿੱਚ ਇਹ ਜਾਣਨ ਦੀ ਉਤਸੁਕਤਾ ਬਿਲਕੁਲ ਨਹੀਂ ਰਹਿੰਦੀ ਕਿ ਅੱਗੇ ਕੀ ਹੋਇਆ।
ਇਸੇ ਕਰਕੇ ਦਿਮਾਗ ਬਿਨਾਂ ਕਿਸੇ ਚਿੰਤਾ ਦੇ ਆਰਾਮ ਨਾਲ ਸੌ ਜਾਂਦਾ ਹੈ।
ਪਰ ਕੀ ਇਸ ਦਾ ਉਲਟਾ ਅਸਰ ਨਹੀਂ ਹੋ ਸਕਦਾ? ਮੇਰਾ ਮਤਲਬ, ਜੇ ਕਹਾਣੀ ਐਨੀ ਹੀ ਸਪਾਟ ਹੋਵੇ ਤਾਂ ਕੀ ਦਿਮਾਗ ਬੋਰ ਹੋ ਕੇ ਵਾਪਸ ਆਪਣੇ ਪੁਰਾਣੇ ਫਿਕਰਾਂ ਵੱਲ ਨਹੀਂ ਭੱਜ ਜਾਵੇਗਾ?
<laughs> ਇਹ ਉਹ ਸਵਾਲ ਹੈ ਜੋ ਹਰ ਕਹਾਣੀ ਲਿਖਣ ਵਾਲਾ ਆਪਣੇ ਆਪ ਨੂੰ ਪੁੱਛਦਾ ਹੈ। ਬੋਰਿੰਗ ਸ਼ਾਇਦ ਸਹੀ ਸ਼ਬਦ ਨਾ ਹੋਵੇ, ਸਹੀ ਸ਼ਬਦ ਹੈ ਗੈਰ ਉਤੇਜਕ।
ਅੱਛਾ, ਗੈਰ ਉਤੇਜਕ।
ਹਾਂ, ਉਹ ਬਰੀਕ ਲਕੀਰ ਹੈ ਵਰਣਨ ਦੀ ਡੂੰਘਾਈ। ਪਲਾਟ ਭਾਵੇਂ ਸਿੱਧਾ ਹੋਵੇ, ਪਰ ਉਸ ਵਿਚਲਾ ਸੰਵੇਦੀ ਵੇਰਵਾ ਇੰਨਾ ਅਮੀਰ ਹੁੰਦਾ ਹੈ ਕਿ ਉਹ ਮੌਂਕੀ ਮਾਈਂਡ ਨੂੰ ਰੁੱਝਿਆ ਰੱਖਦਾ ਹੈ।
ਹੂੰ
ਤੁਹਾਡਾ ਦਿਮਾਗ ਇਹ ਸੋਚਣ ਵਿੱਚ ਰੁੱਝ ਜਾਂਦਾ ਹੈ ਕਿ ਹਾਂ, ਪਹਾੜਾਂ ਵਿੱਚ ਠੰਡੀ ਹਵਾ ਕਿਵੇਂ ਮਹਿਸੂਸ ਹੁੰਦੀ ਹੋਵੇਗੀ। ਇਹ ਉਸ ਨੂੰ ਰੁਝੇਵਾਂ ਤਾਂ ਦਿੰਦਾ ਹੈ, ਪਰ ਉਤਸ਼ਾਹਿਤ ਨਹੀਂ ਕਰਦਾ।
ਤੇ ਇਸ ਮਾਹੌਲ ਨੂੰ ਹੋਰ ਗੂੜ੍ਹਾ ਕਰਨ ਲਈ ਮੈਂ ਦੇਖਿਆ ਹੈ ਕਿ ਪਿੱਛੇ ਕੁਝ ਆਵਾਜ਼ਾਂ ਵੀ ਚੱਲ ਰਹੀਆਂ ਹੁੰਦੀਆਂ ਹਨ।
ਹਾਂ, ਉਸ ਨੂੰ ਸਾਊਂਡਸਕੇਪਸ ਕਿਹਾ ਜਾਂਦਾ ਹੈ।
ਸਾਊਂਡਸਕੇਪਸ?
ਹਾਂਜੀ, ਕਹਾਣੀ ਦੇ ਪਿੱਛੇ ਮੀਂਹ ਦੀਆਂ ਕਣੀਆਂ ਦੀ ਹਲਕੀ ਜਿਹੀ ਆਵਾਜ਼ ਜਾਂ ਕਿਸੇ ਨਦੀ ਦੇ ਪਾਣੀ ਦੇ ਵਹਿਣ ਦੀ ਆਵਾਜ਼।
ਇਹਨਾਂ ਦਾ ਕੀ ਮਕਸਦ ਹੁੰਦਾ ਹੈ?
ਇਹ ਕੁਦਰਤੀ ਆਵਾਜ਼ਾਂ ਸਾਡੇ ਦਿਮਾਗ ਦੇ ਸਭ ਤੋਂ ਪੁਰਾਣੇ ਹਿੱਸੇ ਨਾਲ ਗੱਲ ਕਰਦੀਆਂ ਹਨ। ਸਾਡਾ ਅਵਚੇਤਨ ਮਨ ਇਹਨਾਂ ਆਵਾਜ਼ਾਂ ਨੂੰ ਸੁਰੱਖਿਆ ਦੇ ਸੰਕੇਤ ਵਜੋਂ ਲੈਂਦਾ ਹੈ।
ਸੁਰੱਖਿਆ?
ਹਾਂ, ਜਿਵੇਂ ਹਜ਼ਾਰਾਂ ਸਾਲ ਪਹਿਲਾਂ ਬਾਹਰ ਮੀਂਹ ਦੀ ਆਵਾਜ਼ ਦਾ ਮਤਲਬ ਸੀ ਕਿ ਖਤਰਨਾਕ ਜਾਨਵਰ ਲੁਕੇ ਹੋਏ ਹਨ ਤੇ ਮਾਹੌਲ ਸੁਰੱਖਿਅਤ ਹੈ। ਇਹ ਆਵਾਜ਼ਾਂ ਅੱਜ ਵੀ ਸਾਡੇ ਅੰਦਰ ਉਹੀ ਭਾਵਨਾ ਜਗਾਉਂਦੀਆਂ ਹਨ।
ਓਕੇ, ਤਾਂ ਆਪਾਂ ਸਮਝ ਲਿਆ ਕਿ ਇਹ ਕੀ ਹਨ, ਕਿਵੇਂ ਕੰਮ ਕਰਦੀਆਂ ਹਨ। ਤਾਂ ਫਿਰ ਅਸਲ ਜ਼ਿੰਦਗੀ ਵਿੱਚ ਇਸ ਨੂੰ ਸੁਣਨ ਦੇ ਫਾਇਦੇ ਕੀ ਹਨ? ਤਣਾਅ ਘੱਟ ਹੁੰਦਾ ਹੈ, ਨੀਂਦ ਚੰਗੀ ਆਉਂਦੀ ਹੈ, ਇਹ ਤਾਂ ਸਪਸ਼ਟ ਹੈ।
ਹਾਂ, ਪਰ ਇਸ ਦੇ ਫਾਇਦੇ ਕਈ ਪੱਧਰਾਂ ਤੇ ਹਨ।
ਜਿਵੇਂ?
ਤੁਰੰਤ ਫਾਇਦਾ ਤਾਂ ਤਣਾਅ ਤੇ ਚਿੰਤਾ ਵਿੱਚ ਕਮੀ ਹੈ। ਜਦੋਂ ਅਸੀਂ ਇਹ ਕਹਾਣੀਆਂ ਸੁਣਦੇ ਹਾਂ ਤਾਂ ਸਾਡਾ ਮਨ ਵਰਤਮਾਨ ਪਲ ਵਿੱਚ ਟਿਕ ਜਾਂਦਾ ਹੈ। ਇਹ ਆਪਣੇ ਆਪ ਵਿੱਚ ਇੱਕ ਮਾਈਂਡਫੁਲਨੈਸ ਦੀ ਕਸਰਤ ਹੈ।
ਤੇ ਜਿਨ੍ਹਾਂ ਲੋਕਾਂ ਨੂੰ ਇਨਸੋਮਨੀਆ ਹੈ?
ਉਹਨਾਂ ਲਈ ਇਹ ਨੀਂਦ ਦੀਆਂ ਗੋਲੀਆਂ ਦਾ ਇੱਕ ਬਹੁਤ ਵਧੀਆ ਕੁਦਰਤੀ ਬਦਲ ਹੈ, ਬਿਨਾਂ ਕਿਸੇ ਸਾਈਡ ਇਫੈਕਟ ਦੇ।
ਤੇ ਇੱਕ ਫਾਇਦਾ ਤਾਂ ਮੈਨੂੰ ਸਾਫ਼ ਨਜ਼ਰ ਆਉਂਦਾ ਹੈ, ਸੌਣ ਤੋਂ ਪਹਿਲਾਂ ਸਕਰੀਨ ਦੇਖਣ ਦੀ ਆਦਤ ਤੋਂ ਛੁਟਕਾਰਾ।
ਬਿਲਕੁਲ। ਮੋਬਾਈਲ ਦੀ ਨੀਲੀ ਰੋਸ਼ਨੀ ਸਾਡੇ ਨੀਂਦ ਦੇ ਹਾਰਮੋਨ ਮੈਲਾਟੋਨਿਨ ਨੂੰ ਦਬਾਉਂਦੀ ਹੈ।
ਤਾਂ ਵੀਡੀਓ ਦੇਖਣ ਦੀ ਬਜਾਏ ਜਦੋਂ ਅਸੀਂ ਸਿਰਫ ਆਡੀਓ ਸੁਣਦੇ ਹਾਂ ਤਾਂ ਇਹ ਅੱਖਾਂ ਤੇ ਦਿਮਾਗ ਦੋਵਾਂ ਲਈ ਬਿਹਤਰ ਹੁੰਦਾ ਹੈ।
ਇਸ ਵਿੱਚ ਕੋਈ ਸ਼ੱਕ ਨਹੀਂ, ਪਰ ਇਸ ਨੂੰ ਇੱਕ ਆਦਤ ਦੀ ਬਜਾਏ ਇੱਕ ਸਲੀਪ ਰਿਚੁਅਲ ਜਾਂ ਸੌਣ ਦੀ ਰਸਮ ਵਜੋਂ ਦੇਖਣਾ ਬਿਹਤਰ ਹੈ।
ਮਤਲਬ ਇੱਕ ਸੰਦ ਵਾਂਗ।
ਹਾਂਜੀ, ਇਹ ਇੱਕ ਸੰਦ ਹੈ, ਕੋਈ ਜਾਦੂ ਦੀ ਛੜੀ ਨਹੀਂ। ਤੇ ਇਹ ਵੀ ਸੱਚ ਹੈ ਕਿ ਇਹ ਸ਼ਾਇਦ ਹਰ ਕਿਸੇ ਲਈ ਕੰਮ ਨਾ ਕਰੇ।
ਠੀਕ, ਇਹ ਤਾਂ ਹੋ ਗਏ ਵਿਹਾਰਿਕ ਫਾਇਦੇ। ਪਰ ਕੀ ਇਸ ਦਾ ਕੋਈ ਡੂੰਘਾ ਭਾਵਨਾਤਮਕ ਪੱਖ ਵੀ ਹੈ?
ਹਾਂ, ਅਤੇ ਮੇਰੇ ਖਿਆਲ ਵਿੱਚ ਉਹੀ ਇਸ ਦੀ ਅਸਲ ਤਾਕਤ ਹੈ।
ਉਹ ਕਿਵੇਂ?
ਜੇ ਅਸੀਂ ਇਸ ਨੂੰ ਵੱਡੇ ਪੱਧਰ ਤੇ ਦੇਖੀਏ ਤਾਂ ਇਹ ਕਹਾਣੀਆਂ ਸਾਨੂੰ ਸਾਡੇ ਬਚਪਨ ਦੇ ਉਸ ਦੌਰ ਵਿੱਚ ਵਾਪਸ ਲੈ ਜਾਂਦੀਆਂ ਹਨ।
ਹੂੰ, ਜਦੋਂ ਦਾਦੀ ਜਾਂ ਨਾਨੀ ਕਹਾਣੀ ਸੁਣਾਉਂਦੇ ਸਨ।
ਬਿਲਕੁਲ, ਉਹ ਸਮਾਂ ਕਿੰਨਾ ਸੁਰੱਖਿਅਤ ਅਤੇ ਫਿਕਰਾਂ ਤੋਂ ਮੁਕਤ ਹੁੰਦਾ ਸੀ। ਜਦੋਂ ਕੋਈ ਸਾਨੂੰ ਕਹਾਣੀ ਸੁਣਾਉਂਦਾ ਹੈ ਤਾਂ ਸਾਡੇ ਅੰਦਰ ਇੱਕ ਬਹੁਤ ਹੀ ਮੁੱਢਲੀ ਭਾਵਨਾ ਜਾਗਦੀ ਹੈ ਕਿ ਕੋਈ ਸਾਡਾ ਖਿਆਲ ਰੱਖ ਰਿਹਾ ਹੈ।
ਇੱਕ ਤਰ੍ਹਾਂ ਦਾ ਸੇਫ ਸਪੇਸ।
ਹਾਂ, ਇੱਕ ਮਾਨਸਿਕ ਸੇਫ ਸਪੇਸ, ਜਿੱਥੇ ਦੁਨੀਆ ਦੇ ਸ਼ੋਰ ਸ਼ਰਾਬੇ ਨੂੰ ਭੁੱਲ ਕੇ ਉਸੇ ਬਚਪਨ ਵਾਲੀ ਮਾਸੂਮੀਅਤ ਨਾਲ ਗੂੜ੍ਹੀ ਨੀਂਦ ਦਾ ਆਨੰਦ ਲੈ ਸਕਦੇ ਹਾਂ।
ਵਾਹ! ਤਾਂ ਸਾਰੀ ਗੱਲਬਾਤ ਦਾ ਸਾਰ ਇਹ ਹੈ ਕਿ ਸਲੀਪ ਸਟੋਰੀਜ਼ ਕਹਾਣੀ ਸੁਣਾਉਣ ਦੀ ਇੱਕ ਸਦੀਆਂ ਪੁਰਾਣੀ ਕਲਾ ਨੂੰ ਨਵੀਂ ਤਕਨੀਕ ਨਾਲ ਜੋੜ ਕੇ ਸਾਡੀ ਅੱਜ ਦੀ ਇੱਕ ਸਭ ਤੋਂ ਵੱਡੀ ਸਮੱਸਿਆ, ਦਿਮਾਗੀ ਬੇਚੈਨੀ ਨੂੰ ਹੱਲ ਕਰਨ ਦਾ ਇੱਕ ਸ਼ਾਨਦਾਰ ਤਰੀਕਾ ਹੈ।
ਹਾਂ। ਬਿਲਕੁਲ, ਇਹ ਇੱਕ ਤਰ੍ਹਾਂ ਨਾਲ ਪੂਰਾ ਚੱਕਰ ਘੁੰਮ ਕੇ ਵਾਪਸ ਆਉਣ ਵਰਗਾ ਹੈ।
ਉਹੀ ਟੈਕਨੋਲੋਜੀ ਜੋ ਸਾਡੇ ਧਿਆਨ ਨੂੰ ਤੋੜਦੀ ਹੈ, ਹੁਣ ਉਸੇ ਦੀ ਵਰਤੋਂ ਕਰਕੇ ਸਾਡੇ ਧਿਆਨ ਨੂੰ ਹੌਲੀ-ਹੌਲੀ ਦੁਬਾਰਾ ਜੋੜਿਆ ਜਾ ਰਿਹਾ ਹੈ।
ਇਸ ਤੋਂ ਵਧੀਆ ਤਰੀਕੇ ਨਾਲ ਇਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ।
ਤੇ ਜੇ ਕੋਈ ਇਸ ਸ਼ਾਂਤ ਅਨੁਭਵ ਨੂੰ ਖੁਦ ਮਹਿਸੂਸ ਕਰਨਾ ਚਾਹੁੰਦਾ ਹੈ, ਤਾਂ ਇਹ ਦੱਸਣਾ ਵੀ ਜ਼ਰੂਰੀ ਹੈ ਕਿ ਇਹ ਕਹਾਣੀਆਂ ਹੁਣ ਖਾਸ ਤੌਰ ਤੇ ਪੰਜਾਬੀ ਵਿੱਚ ਵੀ ਮੌਜੂਦ ਹਨ।
ਹਾਂਜੀ, ਵੱਖ-ਵੱਖ ਡਿਜੀਟਲ ਪਲੇਟਫਾਰਮਾਂ ਤੇ ਆਸਾਨੀ ਨਾਲ ਮਿਲ ਜਾਂਦੀਆਂ ਹਨ।
ਤਾਂ ਕੋਈ ਵੀ ਇਹਨਾਂ ਨੂੰ ਲੱਭ ਕੇ ਅੱਜ ਰਾਤ ਹੀ ਇਸ ਸਫ਼ਰ ਤੇ ਨਿਕਲ ਸਕਦਾ ਹੈ।
ਤੇ ਅੰਤ ਵਿੱਚ ਮੈਂ ਇੱਕ ਵਿਚਾਰ ਛੱਡਣਾ ਚਾਹਾਂਗੀ।
ਹਾਂ, ਜ਼ਰੂਰ।
ਇਹ ਕਿੰਨੀ ਦਿਲਚਸਪ ਗੱਲ ਹੈ ਕਿ ਅੱਜ ਦੇ ਡਿਜੀਟਲ ਯੁੱਗ ਵਿੱਚ, ਜਿੱਥੇ ਟੈਕਨੋਲੋਜੀ ਨੂੰ ਅਕਸਰ ਸਾਡੀ ਨੀਂਦ ਉਡਾਉਣ ਦਾ ਕਾਰਨ ਮੰਨਿਆ ਜਾਂਦਾ ਹੈ, ਉਹੀ ਸਕਰੀਨਾਂ, ਉਹੀ ਡਿਵਾਈਸਾਂ।
ਹੂੰ, ਉਹੀ ਟੈਕਨੋਲੋਜੀ ਹੁਣ ਸਾਨੂੰ ਸਾਡੇ ਬਚਪਨ ਦੇ ਸਭ ਤੋਂ ਸ਼ਾਂਤ ਤੇ ਸੁਰੱਖਿਅਤ ਪਲਾਂ ਨਾਲ ਦੁਬਾਰਾ ਜੋੜਨ ਦਾ ਜ਼ਰੀਆ ਬਣ ਰਹੀ ਹੈ। ਇੱਕ ਤਰ੍ਹਾਂ ਨਾਲ ਇਹ ਟੈਕਨੋਲੋਜੀ ਦਾ ਇੱਕ ਕਾਵਿਕ ਇਨਸਾਫ ਹੈ।